ਠੰਡੇ ਬੁਰਜ ਦੇ ਵਿੱਚ ਬਿਰਧ ਮਾਤਾ, ਮਾਤਾ ਗੁਜਰ ਕੌਰ ਤੇ ਮਾਸੂਮ ਬੱਚਿਆਂ ਨੂੰ ਪੋਹ ਦੀ ਠੰਡੀ ਰੁੱਤ ਦੇ ਵਿੱਚ ਕੈਦ ਕੀਤਾ ਗਿਆ।
ਬਿਲਕੁਲ ਜੀ, ਹਾਂਜੀ, ਹਾਂਜੀ।
ਸੁਰਿੰਦਰ ਸਿੰਘ ਜੀ, ਇਸ ਕਰਕੇ ਕੈਦ ਕੀਤਾ ਗਿਆ ਵੀ ਤਾਂ ਕਿ ਉਹ ਠਰੂ ਠਰੂ ਕਰਕੇ ਤਸੀਹੇ ਭੋਗਣ।
ਠੀਕ ਹੈ ਜੀ।
10 ਪੋਹ ਦੀ ਰਾਤ ਠੰਡੇ ਬੁਰਜ 'ਚ ਕੱਟੀ। ਹਾਂਜੀ। 11 ਪੋਹ ਦੀ ਕੱਟੀ, 12 ਪੋਹ ਦੀ ਕੱਟੀ।
ਹਾਂਜੀ।
ਪਹਿਲੀ ਪੇਸ਼ੀ 11 ਪੋਹ ਨੂੰ ਪੈਂਦੀ ਹੈ।
ਠੀਕ ਹੈ ਜੀ।
ਦੂਜੀ ਪੇਸ਼ੀ 12 ਪੋਹ ਨੂੰ ਪੈਂਦੀ ਹੈ। 13 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ।
ਠੀਕ ਹੈ ਜੀ।
ਇੰਜ ਇੱਥੇ ਤਿੰਨ ਰਾਤਾਂ ਠੰਡੇ ਬੁਰਜ ਦੀਆਂ ਠਰੂ ਠਰੂ ਕਰਦੀਆਂ ਰਾਤਾਂ, ਕੱਕਰ ਪੈਂਦਾ, ਪੋਹ ਦਾ ਕਹਿਰ।
ਹਾਂਜੀ।
ਉਹ ਤਸੀਹੇ ਮਾਤਾ ਜੀ ਬਿਰਧ ਮਾਂ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਸੂਮ ਬੱਚਿਆਂ ਨੇ ਝੱਲੇ।
ਹਾਂਜੀ, ਠੀਕ ਹੈ। ਅੱਜ ਗੱਲ ਕਰਾਂਗੇ ਇਤਿਹਾਸਕ ਸ਼ਹਿਰ ਸ੍ਰੀ ਫਤਿਹਗੜ੍ਹ ਸਾਹਿਬ ਤੇ ਉੱਥੇ ਦਾ ਜਿਹੜਾ ਇਤਿਹਾਸ ਹੈ, ਛੋਟੀਆਂ ਜਿੰਦਾਂ, ਵੱਡੇ ਸਾਕੇ, ਠੰਡਾ ਬੁਰਜ। ਸਵਰਨ ਸਿੰਘ ਜੀ, ਜਦੋਂ ਅਸੀਂ ਠੰਡੇ ਬੁਰਜ ਦੀ ਗੱਲ ਕਰਦੇ ਹਾਂ, ਉਸ ਦੇ ਨਾਲ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਯਾਦ ਕਰਦੇ ਹਾਂ। ਤੇ ਤੁਸੀਂ ਦੱਸੋ ਜੀ, ਇੱਥੇ ਇਹ ਸਾਕਾ ਹੋਇਆ ਹੈ।
ਜਦੋਂ ਆਪਾਂ ਠੰਡੇ ਬੁਰਜ ਦੀ ਗੱਲ ਕਰਦੇ ਹਾਂ,
ਹਾਂਜੀ,
ਠੰਡੇ ਬੁਰਜ ਦੇ ਜਿਹੜੇ ਸ਼ਬਦੀ ਅਰਥ ਆਪਾਂ ਪਹਿਲਾਂ ਇੱਥੋਂ ਹੀ ਸਮਝਣਾ ਚਾਹੀਦਾ ਥੋੜ੍ਹਾ ਸਾਨੂੰ।
ਠੀਕ ਹੈ ਜੀ।
ਠੰਡੇ ਤੋਂ ਭਾਵ ਜਿਸ ਥਾਂ ਦੇ ਉੱਤੇ ਠੰਡ ਹੈ।
ਹਾਂਜੀ।
ਤੇ ਠੰਡ ਵੀ ਇਸ ਤਰ੍ਹਾਂ ਨਹੀਂ ਹੈ ਵੀ ਦਸੰਬਰ, ਜਨਵਰੀ ਜਾਂ ਪੋਹ ਮਾਘ ਵਾਲੀ ਠੰਡ।
ਹਾਂਜੀ।
ਜਿੱਥੇ ਗਰਮੀ ਦੀ ਰੁੱਤ ਦੇ ਵਿੱਚ ਵੀ ਠੰਡ ਰਹਿੰਦੀ ਸੀ।
ਠੀਕ ਹੈ ਜੀ।
ਬੁਰਜ ਤੋਂ ਭਾਵ ਹੁੰਦਾ ਉੱਚੀ ਵੱਡੀ ਇਮਾਰਤ।
ਠੀਕ ਹੈ ਜੀ।
ਅਜਿਹੀ ਇਮਾਰਤ ਜਿਸ ਦੇ ਗਰਮੀ ਰੁੱਤ ਦੇ ਵਿੱਚ ਵੀ ਠੰਡ ਰਹਿੰਦੀ ਸੀ।
ਹਾਂਜੀ।
ਉਸ ਨੂੰ ਠੰਡਾ ਬੁਰਜ ਕਿਹਾ ਜਾਂਦਾ ਸੀ।
ਠੀਕ ਹੈ ਜੀ।
ਇਹ ਸਰਹੰਦ ਦੇ ਜਿਹੜਾ ਸੂਬਾ ਸੀ, ਵਜੀਦ ਖਾਨ ਨੇ ਗਰਮੀਆਂ ਦੇ ਵਿੱਚ ਇਸ ਥਾਂ ਦੇ ਉੱਤੇ ਰਹਿਣ ਦੇ ਲਈ ਆਪਣੀ ਸੁੱਖ ਸਹੂਲਤ ਲਈ ਬਣਾਇਆ ਹੋਇਆ ਸੀ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਕੰਢੇ ਪਰਿਵਾਰ ਵਿਛੋੜਾ ਹੋਇਆ।
ਹਾਂਜੀ।
ਇਸ ਠੰਡੇ ਬੁਰਜ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ, ਮਾਤਾ ਗੁਜਰੀ ਜੀ ਨੂੰ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ, 3 ਦਿਨ ਦੇ ਲਈ ਕੈਦ ਰੱਖਿਆ।
ਹਾਂਜੀ, ਹਾਂਜੀ, ਠੀਕ ਹੈ ਜੀ।
ਕਿੰਨੀ ਸਿਤਮਗਰੀ ਦੀ ਗੱਲ ਸੀ।
ਹਾਂਜੀ।
ਜਿਹੜਾ ਠੰਡਾ ਬੁਰਜ ਮਈ ਜੂਨ ਮਹੀਨੇ ਜੇਠ ਹਾੜ ਦੀਆਂ ਤਪਦੀਆਂ ਰੁੱਤਾਂ ਦੇ ਵਿੱਚ ਗਰਮੀ ਤੋਂ ਬਚਣ ਦੇ ਲਈ ਬਣਾਇਆ ਹੋਇਆ ਸੀ।
ਠੀਕ ਹੈ ਜੀ।
ਉਸ ਠੰਡੇ ਬੁਰਜ ਦੇ ਵਿੱਚ ਬਿਰਧ ਮਾਤਾ, ਮਾਤਾ ਗੁਜਰ ਕੌਰ ਤੇ ਮਾਸੂਮ ਬੱਚਿਆਂ ਨੂੰ ਪੋਹ ਦੀ ਠੰਡੀ ਰੁੱਤ ਦੇ ਵਿੱਚ ਕੈਦ ਕੀਤਾ ਗਿਆ।
ਬਿਲਕੁਲ ਜੀ, ਹਾਂਜੀ, ਹਾਂਜੀ।
ਸੁਰਿੰਦਰ ਸਿੰਘ ਜੀ, ਇਸ ਕਰਕੇ ਕੈਦ ਕੀਤਾ ਗਿਆ ਵੀ ਤਾਂ ਕਿ ਉਹ ਠਰੂ ਠਰੂ ਕਰਕੇ ਤਸੀਹੇ ਭੋਗਣ।
ਠੀਕ ਹੈ ਜੀ।
ਤੇ ਤਸੀਹਿਆਂ ਤੋਂ ਡਰਦੇ ਹੋਏ, ਹਾਂਜੀ, ਉਹ ਇਸਲਾਮ ਧਰਮ ਕਬੂਲ ਕਰ ਲੈਣ।
ਠੀਕ ਹੈ ਜੀ।
ਇਤਿਹਾਸਕ ਗੱਲਾਂ ਆਪਾਂ ਨੂੰ ਮਿਲਦੀਆਂ ਨਹੀਂ ਹੈਗੀਆਂ ਇਹ। ਹਾਂਜੀ। ਕਿਉਂਕਿ ਸਿੱਖ ਕੌਮ ਦੀ ਇਹ ਸਿਤਮਗਿਰੀ ਜਾਂ ਕਹਿ ਲਓ ਵੀ ਇੱਕ ਬਹੁਤ ਪਛੜਿਆ ਪੱਖ ਹੈ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਚੋਂ ਨਿਕਲ ਗਏ ਸੀ।
ਹਾਂਜੀ।
3 ਦਿਨ ਜਿਹੜੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਜਿਉਂਦੇ ਰੱਖਿਆ ਗਿਆ,
ਹਾਂਜੀ।
ਉਹਨਾਂ ਦੇ ਕਾਰਨਾਂ ਦੇ ਵਿੱਚੋਂ ਇਹ ਵੀ ਕਾਰਨ ਸੀ ਇਸਲਾਮ ਧਰਮ ਨੂੰ ਕਬੂਲ ਕਰਾਉਣਾ।
ਠੀਕ ਹੈ ਜੀ।
ਉਹਨਾਂ ਨੇ ਕੀਤਾ।
ਹਾਂਜੀ।
ਦੁਬਾਰਾ ਦੁਬਾਰਾ ਪੇਸ਼ੀ।
ਹਾਂਜੀ।
ਜਿਹੜੀਆਂ ਦੁਬਾਰਾ ਦੁਬਾਰਾ ਪੇਸ਼ੀਆਂ ਪਈਆਂ, ਇਹ ਨਹੀਂ ਸੀ ਵੀ ਵਜ਼ੀਰ ਖਾਨ ਨੂੰ ਤਾਂ ਜਾਂ ਕਾਜ਼ੀ ਮੁੱਲਾ ਨੂੰ ਜਾਂ ਉੱਥੇ ਦੇ ਸੁੱਚਾ ਨੰਦ ਨੂੰ ਕੋਈ ਸਾਹਿਬਜ਼ਾਦਿਆਂ ਤੇ ਦਇਆ ਆਉਂਦੀ ਸੀ।
ਠੀਕ ਹੈ ਜੀ।
ਉਹ ਠੰਡੇ ਬੁਰਜ ਦੇ ਵਿੱਚ ਤਸੀਹੇ ਤਾਂ ਦਿੱਤੇ, ਜਿਹੜੀ ਮੈਨੂੰ ਇਤਿਹਾਸ ਚੋਂ ਅਨੁਭਵਤਾ ਹੁੰਦੀ ਹੈ, ਵੀ ਹੋ ਸਕਦਾ ਹੈ ਮਾਤਾ ਤੇ ਸਾਹਿਬਜ਼ਾਦੇ ਤਸੀਹੇ ਨਾ ਬਰਦਾਸ਼ਤ ਕਰਦੇ ਹੋਏ ਦੱਸ ਦੇਣ ਵੀ ਗੁਰੂ ਗੋਬਿੰਦ ਸਿੰਘ ਕਿੱਥੇ ਹੈ।
ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ।
ਇਹ ਸੰਭਾਵਿਤ ਕਾਰਨ ਹੈ 3 ਦਿਨ ਰੱਖਣ ਦਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਇਹ ਵੀ ਨਾਲੇ ਕਾਰਨ ਜੁੜਦਾ ਹੈ, ਹਾਂਜੀ। ਠੰਡੇ ਬੁਰਜ 'ਚ ਜਿਹੜੇ 3 ਦਿਨ ਕੈਦ ਰੱਖੇ ਗਏ।
ਹਾਂਜੀ।
ਜਾਂ ਇਹ ਤਸੀਹੇ ਨਾ ਸਹਿੰਦੇ ਹੋਏ ਦੱਸਣਗੇ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੁੱਤਰਾਂ ਤੇ ਮਾਂ ਦੇ ਮੋਹ ਦੇ ਵਿੱਚ ਸਰਹੰਦ ਤੇ ਹਮਲਾ ਕਰਨਗੇ ਇਹਨਾਂ ਨੂੰ ਛੁਡਾਉਣ ਲਈ।
ਹਾਂਜੀ। ਬਿਲਕੁਲ ਜੀ।
ਅਸੀਂ ਉਹਨਾਂ ਨੂੰ ਇੱਥੇ ਮਾਰ ਦੇਵਾਂਗੇ ਜਾਂ ਫੜ ਲਵਾਂਗੇ।
ਠੀਕ ਹੈ ਜੀ।
ਤਾਂ 3 ਦਿਨ ਠੰਡੇ ਬੁਰਜ 'ਚ ਰੱਖੇ ਗਏ।
ਹਾਂਜੀ, ਹਾਂਜੀ।
10 ਪੋਹ ਨੂੰ ਕੈਦ ਕੀਤੇ ਗਏ।
ਹਾਂਜੀ।
10 ਪੋਹ ਦੀ ਰਾਤ ਠੰਡੇ ਬੁਰਜ 'ਚ ਕੱਟੀ।
ਹਾਂਜੀ।
11 ਪੋਹ ਦੀ ਕੱਟੀ, 12 ਪੋਹ ਦੀ ਕੱਟੀ।
ਹਾਂਜੀ।
ਪਹਿਲੀ ਪੇਸ਼ੀ 11 ਪੋਹ ਨੂੰ ਪੈਂਦੀ ਹੈ।
ਠੀਕ ਹੈ ਜੀ।
ਦੂਜੀ ਪੇਸ਼ੀ 12 ਪੋਹ ਨੂੰ ਪੈਂਦੀ ਹੈ। 13 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ।
ਠੀਕ ਹੈ ਜੀ।
ਇੰਜ ਇੱਥੇ ਤਿੰਨ ਰਾਤਾਂ ਠੰਡੇ ਬੁਰਜ ਦੀਆਂ ਠਰੂ ਠਰੂ ਕਰਦੀਆਂ ਰਾਤਾਂ, ਕੱਕਰ ਪੈਂਦਾ, ਪੋਹ ਦਾ ਕਹਿਰ।
ਹਾਂਜੀ।
ਉਹ ਤਸੀਹੇ ਮਾਤਾ ਜੀ ਬਿਰਧ ਮਾਂ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਸੂਮ ਬੱਚਿਆਂ ਨੇ ਝੱਲੇ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਨਾ ਕਚਹਿਰੀ ਦੇ ਵਿੱਚ ਈਨ ਮੰਨੀ, ਤੇ ਨਾ ਉਹਨਾਂ ਨੇ ਠੰਡੇ ਬੁਰਜ ਦੇ ਤਸੀਹੇ ਆਪਣੇ ਪਿੰਡੇ ਉੱਤੇ ਹੰਢਾ ਲਏ।
ਹਾਂਜੀ। ਠੀਕ ਹੈ ਜੀ।
ਪਰ ਉਹਨਾਂ ਨੇ ਈਨ ਨਹੀਂ ਮੰਨੀ।
ਠੀਕ ਹੈ ਜੀ।
ਇਸ ਤਰ੍ਹਾਂ ਹੈ ਮਤਲਬ ਠੰਡੇ ਬੁਰਜ ਦੀ ਜਿਹੜੀ ਦਾਸਤਾਨ ਹੈ।
ਹਾਂਜੀ।
ਇਸੇ ਠੰਡੇ ਬੁਰਜ ਦੇ ਵਿੱਚੋਂ ਮਾਤਾ ਗੁਜਰੀ ਜੀ ਨੇ 13 ਪੋਹ ਦੀ ਪੇਸ਼ੀ ਉੱਤੇ ਆਪਣੇ ਪੋਤਿਆਂ ਨੂੰ ਭੇਜਿਆ। ਉਹਨਾਂ ਨੂੰ ਪਤਾ ਸੀ ਵੀ ਅੱਜ ਆਉਣਾ ਨਹੀਂ।
ਹਾਂਜੀ।
ਉੱਥੇ ਸ਼ਹੀਦ ਹੋ ਗਏ, ਆਪਾਂ ਜਾਣਦੇ ਹਾਂ, ਪਹਿਲਾਂ ਦੀਵਾਰਾਂ 'ਚ ਚਿਣੇ ਗਏ।
ਹਾਂਜੀ ਹਾਂਜੀ।
ਫਿਰ ਜ਼ਿਬਾ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ।
ਠੀਕ ਹੈ ਜੀ। ਸਵਰਨ ਸਿੰਘ ਜੀ, ਇੱਕ ਆਮ ਪ੍ਰਚਲਿਤ ਸਾਡੇ ਸਿੱਖਾਂ ਦੇ ਵਿੱਚ ਹੈਗੀ ਹੈ ਵੀ ਜਦੋਂ ਮਾਤਾ ਜੀ ਨੂੰ ਪਤਾ ਚੱਲਿਆ ਵੀ ਪੋਤਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਵੀ ਉਹਨਾਂ ਨੇ ਆਪਣੇ ਆਪ ਹੀ ਸਰੀਰ ਨੂੰ ਜਿਹੜਾ ਉਹ ਤਿਆਗਤਾ।
ਜੀ। ਜੀ। ਹਾਂ।
ਤੇ ਇਹ ਕਿਸ ਤਰ੍ਹਾਂ, ਕਿਆ ਸੱਚਾਈ ਹੈ ਕਿ ਕਿਵੇਂ ਦਾ ਸੀਗਾ ਉਹ ਦ੍ਰਿਸ਼ ਜਿਹੜਾ?
ਜਿਹੜੀ ਸਾਡੀ ਕਹਾਵਤ ਹੈ ਸੁਰਿੰਦਰ ਸਿੰਘ ਜੀ, ਵੀ ਦੁਸ਼ਮਣ ਬਾਤ ਕਰੇ ਅਣਹੋਈ,
ਹਾਂਜੀ, ਹਾਂਜੀ,
ਉਹ ਗੱਲ ਕਰਦਾ ਜਿਹੜੀ ਹੋਈ ਨਹੀਂ ਹੁੰਦੀ।
ਹਾਂਜੀ ਹਾਂਜੀ।
ਤੇ ਜਦੋਂ ਮਾਸੂਮਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਦਿੱਲੀ ਬਾਦਸ਼ਾਹ ਦੇ ਕਹਿਰ ਤੋਂ ਬਚਣ ਦੇ ਲਈ, ਆਪਣੇ ਆਪ ਨੂੰ ਬਚਾਉਣ ਲਈ, ਜਨਤਾ ਦੇ ਵਿੱਚ ਆਪਣੇ ਵਿਰੁੱਧ ਰੋਹ ਫੁੱਟਣ ਤੋਂ ਬਚਣ ਦੇ ਲਈ, ਸੂਬਾ ਵਜੀਦ ਖਾਂ ਸਰਹੰਦ ਨੇ ਇਹ ਅਫਵਾਹ ਫੈਲਾ ਦਿੱਤੀ ਵੀ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ।
ਹਾਂਜੀ, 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 ਠੀਕ ਹੈ ਜੀ।
ਉਹ ਆਪਣੇ ਆਪ ਨੂੰ ਨਿਰਦੋਸ਼ ਸਿੱਧ ਕਰਨ ਦੇ ਲਈ ਉਹਨਾਂ ਨੇ ਅਫਵਾਹ ਫੈਲਾਈ।
ਠੀਕ ਹੈ ਜੀ।
ਅਸਲ ਦੇ ਵਿੱਚ ਇਹ ਇਤਿਹਾਸਕਾਰਾਂ ਨੇ ਹੁਣ ਸਾਰੀ ਗੱਲ ਸਪਸ਼ਟ ਹੋਈ ਹੈ।
ਹਾਂਜੀ।
ਮਾਤਾ ਗੁਜਰੀ ਜੀ ਨੂੰ ਇਹ ਵੀ ਇਤਿਹਾਸਕ ਪੱਖ ਹੈ ਇੱਕ, ਵੀ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ।
ਹਾਂਜੀ, ਠੀਕ ਹੈ ਜੀ।
ਗੱਲ ਇਹ ਜੋੜੀ ਗਈ ਵੀ ਆਤਮ ਹੱਤਿਆ ਕਰ ਲਈ।
ਆਤਮ ਹੱਤਿਆ ਕਰ ਲਈ, ਹਾਂਜੀ।
ਇਹ ਗੱਲ ਮਤਲਬ ਤਰਕ ਸੰਗਤ ਲੱਗਦੀ ਹੈ।
ਹਾਂਜੀ।
ਤਰਕ ਸੰਗਤ ਲੱਗਦੀ ਹੈ। ਜਿਹੜੇ ਸਾਡੇ ਲੋਕਾਂ 'ਚ ਇਹ ਗਲਤ ਪਹਿਲਾਂ ਪ੍ਰਚਲਿਤ ਕਰਾਈ ਸੀ ਵੀ ਮਾਤਾ ਜੀ ਠੰਡੇ ਬੁਰਜ ਤੋਂ ਛਾਲ ਮਾਰ ਕੇ ਗੁਜ਼ਰ ਗਏ, ਉਹ ਨਹੀਂ ਸੀ।
ਹਾਂਜੀ ਹਾਂਜੀ, ਹਾਂਜੀ।
ਇਤਿਹਾਸਕਾਰ ਕਹਿੰਦੇ ਜਦੋਂ ਬਾਦਸ਼ਾਹੀਆਂ, ਜ਼ਾਲਮ ਬਾਦਸ਼ਾਹੀਆਂ ਖਤਮ ਹੁੰਦੀਆਂ, ਤੱਤ ਤਾਂ ਫਿਰ ਬਾਅਦ 'ਚ ਨਿਕਲਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਵੇਂ ਹੀ ਆਏ।
ਹਾਂਜੀ।
ਜਿਹੜੇ ਨਥਮਲਪੁਰ ਵਾਲੇ ਬਾਬਾ ਜੀ ਸੰਤ ਬਾਬਾ ਅਜੀਤ ਸਿੰਘ ਹੋਇਆ ਕਰਦੇ ਸੀ ਸਵਰਗਵਾਸੀ,
ਹਾਂਜੀ,
ਉਹ ਵੀ ਕਿਹਾ ਕਰਦੇ ਸੀ।
ਹਾਂਜੀ।
ਉਹਨਾਂ ਦੀ ਮੈਂ ਬੋਲੀ 'ਚ ਤੁਹਾਨੂੰ ਦੱਸਦਾ ਕੀ ਕਹਿੰਦੇ ਹੁੰਦੇ ਸੀ। ਉਹ ਸੰਗਤ ਨੂੰ ਸੰਬੋਧਨ ਕਰਕੇ ਕਹਿੰਦੇ ਹੁੰਦੇ ਸੀ, ਸਾਊ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਈ ਦੇ ਉੱਤੇ ਜ਼ਾਲਮਾਂ ਨੇ ਬਹੁਤ ਜ਼ੁਲਮ ਕੀਤਾ।
ਹਾਂਜੀ ਹਾਂਜੀ।
ਇਹ ਸ਼ਬਦ ਸੀ ਉਹਨਾਂ ਦੇ।
ਹਾਂਜੀ।
ਇਤਿਹਾਸਕਾਰ ਤਾਂ ਸਾਡੇ ਹੁਣ ਇਸ ਗੱਲ ਨੂੰ ਸਪਸ਼ਟ ਕਰਦੇ ਨਾ।
ਬਿਲਕੁਲ ਠੀਕ ਹੈ ਜੀ।
ਤੇ ਉਹ ਇੱਕ ਨਾਮ ਰਤੀ ਰੂਹ, ਉਹਨਾਂ ਦਾ ਵੀ ਇਹ ਮੰਨਣਾ ਸੀ।
ਹਾਂਜੀ।
ਹਾਲਾਂਕਿ ਉਹ ਇਸ ਤਰ੍ਹਾਂ ਦੀ ਇਤਿਹਾਸਕ ਗੱਲਾਂ ਘੱਟ ਕਰਦੇ ਸੀ, ਗੁਰਬਾਣੀ ਨਾਲ ਜ਼ਿਆਦਾ ਜੋੜਦੇ ਸੀ।
ਜ਼ਿਆਦਾ ਜੋੜਦੇ ਸੀ,
ਪਰ ਇਹ ਉਹਨਾਂ ਦਾ ਇਹ ਕਹਿਣਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬ੍ਰਹਮ ਅਨੁਭਵਤਾ ਸੀ ਉਹਨਾਂ ਕੋਲ।
ਹਾਂਜੀ, ਠੀਕ ਹੈ ਜੀ।
ਤੇ ਇਤਿਹਾਸਕਾਰਾਂ ਦਾ ਇਹ ਨਿਰਣਾ ਕਰਨਾ, ਦੋਹੇ ਇੱਕ ਮਤ ਨੇ।
ਇੱਕ ਗੱਲ, ਠੀਕ ਹੈ ਜੀ।
ਇੱਕ ਮਤ ਹੈ ਵੀ ਇਹ ਉਹ ਠੰਡਾ ਬੁਰਜ ਹੈ ਜਿਹੜਾ ਆਪਾਂ ਦੇਖ ਰਹੇ ਹਾਂ, ਜਿੱਥੋਂ ਸਾਹਿਬਜ਼ਾਦਿਆਂ ਨੇ ਤਿੰਨ ਪੇਸ਼ੀਆਂ ਭੁਗਤੀਆਂ, ਤਿੰਨ ਰਾਤਾਂ ਕੱਟੀਆਂ ਉਰੇ ਠੰਡੇ ਠਾਰ ਮੌਸਮ ਦੇ ਵਿੱਚ।
ਹਾਂਜੀ,
ਹਾਂਜੀ। ਤੇ ਇਸੇ ਠੰਡੇ ਬੁਰਜ ਦੇ ਵਿੱਚ ਜ਼ਾਲਮਾਂ ਨੇ, ਸੂਬਾ ਸਰਹੰਦ ਵਜੀਦ ਖਾਨ ਨੇ, ਬਿਲਕੁਲ ਜੀ, ਮਾਤਾ ਗੁਜਰ ਕੌਰ ਦੇ ਉੱਤੇ ਤਸ਼ੱਦਦ ਕਰਕੇ ਅੰਤ 'ਚ ਉਹਨਾਂ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ, ਹਾਂਜੀ, ਸ਼ਹੀਦ ਇਸ ਤਰ੍ਹਾਂ ਹੈ ਠੰਡੇ ਬੁਰਜ ਦੀ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਅਹਿਮੀਅਤ।
ਕਰ ਦਿੱਤਾ। ਠੀਕ ਹੈ ਜੀ।
ਅਸਲ ਦੇ ਵਿੱਚ ਇਹ ਇਤਿਹਾਸਕਾਰਾਂ ਨੇ ਹੁਣ ਸਾਰੀ ਗੱਲ ਸਪਸ਼ਟ ਹੋਈ ਹੈ।
ਹਾਂਜੀ।
ਮਾਤਾ ਗੁਜਰੀ ਜੀ ਨੂੰ ਇਹ ਵੀ ਇਤਿਹਾਸਕ ਪੱਖ ਹੈ ਇੱਕ, ਵੀ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ।
ਹਾਂਜੀ, ਠੀਕ ਹੈ ਜੀ।
ਗੱਲ ਇਹ ਜੋੜੀ ਗਈ ਵੀ ਆਤਮ ਹੱਤਿਆ
ਆਤਮ ਹੱਤਿਆ ਕਰ ਲਈ, ਹਾਂਜੀ।